ਹਾਂਜੀ ਦੋਸਤੋ, ਅੱਜ ਲਾਸਟ ਯੂਰੀਆ ਪੈ ਰਿਹਾ ਤੇ ਰੱਖੜੀ ਵਾਲਾ ਦਿਨ ਹੈ ਤੇ ਛੁੱਟੀ ਵਾਲੇ ਦਿਨ ਪੈਲੀ ਦੇ ਵਿੱਚ ਗੇੜਾ ਮਾਰਨ ਆਏ ਸੀ ਤੇ ਨਾਲੇ ਇੱਥੇ ਸਾਡਾ ਜਿਹੜਾ ਅਨਮੋਲ ਹੈ, ਇਹ ਰੇਹ ਪਾ ਰਿਹਾ ਆ ਸਾਹਮਣੇ ਤੇ ਅੱਜ ਲਾਸਟ ਰੇਹ ਪੈ ਰਿਹਾ। ਤੇ ਦੋਸਤੋ, ਮੈਂ ਗੱਲ ਕਰਨੀ ਅੱਜ ਖੇਤੀ ਬਾਰੇ। ਜਿਹੜੀ ਖੇਤੀ ਹੈ ਨਾ, ਇਹ ਰਿਸ਼ਤਿਆਂ ਨੂੰ ਤੇ ਪਰਿਵਾਰ ਨੂੰ ਜੋੜਦੀ ਹੈ। ਤੁਸੀਂ ਦੇਖੋਗੇ ਜਿਹੜੇ ਵੀ ਤੁਹਾਡੇ ਆਸ-ਪਾਸ ਲੋਕ ਜਾਂ ਤੁਹਾਡੇ ਰਿਸ਼ਤੇਦਾਰ ਨੇ ਜਾਂ ਨੇੜੇ ਤੇੜੇ ਦੇ ਲੋਕ ਨੇ, ਜਿਹੜੇ ਲੋਕ ਖੇਤੀ ਛੱਡ ਜਾਂਦੇ ਨੇ ਨਾ, ਉਹਨਾਂ ਦੇ ਜਿਹੜੇ ਪਰਿਵਾਰ ਨੇ ਨਾ ਖਿੱਲਰਨੇ ਸ਼ੁਰੂ ਹੋ ਜਾਂਦੇ ਨੇ। ਕੋਈ ਬਾਹਰ ਚਲਾ ਗਿਆ, ਕੋਈ ਸ਼ਹਿਰ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਅਤੇ ਜਿਹੜੇ ਲੋਕ ਤੁਹਾਡੇ ਆਸ-ਪਾਸ ਖੇਤੀ ਕਰ ਰਹੇ ਨੇ, ਉਹਨਾਂ ਦੇ ਪਰਿਵਾਰ ਜੁੜੇ ਹੋਣਗੇ, ਉਹਨਾਂ ਦੇ ਸਾਰਾ ਪਰਿਵਾਰ ਨਾ ਇੱਕ ਸੰਯੁਕਤ ਰੂਪ ਦੇ ਵਿੱਚ ਇਕੱਠਾ ਹੋਏਗਾ, ਕਿਉਂਕਿ ਜਿਹੜੀ ਖੇਤੀ ਹੈ ਨਾ, ਇਹ ਪਰਿਵਾਰ ਅਤੇ ਰਿਸ਼ਤਿਆਂ ਨੂੰ ਜੋੜਦੀ ਹੈ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸੂੰਗਾ, ਤੁਹਾਡੇ ਜਿਹੜੇ ਵੀ ਰਿਸ਼ਤੇਦਾਰ ਖੇਤੀ ਕਰਦੇ ਹੋਣਗੇ ਨਾ, ਤੁਸੀਂ ਉਹਨਾਂ ਦੇ ਘਰ ਜਾਇਓ, ਤੁਹਾਨੂੰ ਉਹ ਬਹੁਤ ਹੀ ਚਾਅ ਦੇ ਨਾਲ ਮਿਲਣਗੇ ਅਤੇ ਹਰ ਟਾਈਮ ਅਵੇਲੇਬਲ ਰਹਿਣਗੇ। ਦੂਜੇ ਪਾਸੇ ਜਿਹੜੇ ਰਿਸ਼ਤੇਦਾਰ ਤੁਹਾਡੇ ਕੋਈ ਨੌਕਰੀ ਕਰਦੇ ਹੋਣਗੇ ਜਾਂ ਕਿਸੇ ਕਲੋਨੀ 'ਚ ਰਹਿੰਦੇ ਹੋਣਗੇ ਜਾਂ ਖੇਤੀ ਛੱਡ ਚੁੱਕੇ ਹੋਣਗੇ, ਉਹ ਤੁਹਾਨੂੰ ਪਹਿਲਾਂ ਹੀ ਕਹਿ ਦੇਣਗੇ ਜੀ ਸਾਡੇ ਘਰ 'ਤੇ ਤੁਸੀਂ ਐਤਵਾਰ ਹੀ ਆਇਓ, ਐਤਵਾਰ ਤੋਂ ਬਿਨਾਂ ਅੱਗੇ ਪਿੱਛੇ ਨਾ ਆਇਓ, ਕਿਉਂਕਿ ਅਸੀਂ ਤਾਂ ਕੰਮ 'ਤੇ ਹੁੰਦੇ ਹਾਂ। ਅਤੇ ਇੱਕ ਗੱਲ ਹੋਰ ਹੈ, ਖੇਤੀ ਵਾਲੇ ਪਰਿਵਾਰ 'ਚ ਜਾਇਓ, ਤੁਹਾਨੂੰ ਚਾਹ ਪਾਣੀ, ਰੋਟੀ ਪਾਣੀ ਹੋਰ ਹਿਸਾਬ ਦਾ ਮਿਲੇਗਾ। ਜਿਹੜੇ ਲੋਕ ਖੇਤੀ ਛੱਡ ਚੁੱਕੇ ਨੇ, ਉਹਨਾਂ ਦੇ ਘਰ ਜਾਇਓ, ਤੁਹਾਨੂੰ ਚਾਹ ਪਾਣੀ ਸ਼ਾਇਦ ਪੁੱਛਿਆ ਹੀ ਜਾਵੇ। ਮੰਨ ਲਓ ਤੁਸੀਂ ਕਲੋਨੀ 'ਚ ਜਾਂਦੇ ਹੋ, ਤੁਹਾਨੂੰ ਕਈ ਵਾਰ ਨੇੜੇ ਦੇ ਰਿਸ਼ਤੇਦਾਰ ਵੀ ਪੁੱਛ ਲੈਂਦੇ ਨੇ ਰੋਟੀ ਬਣਾਈਏ, ਅਤੇ ਕਈ ਵਾਰ ਤੁਹਾਨੂੰ ਇਹ ਕਹਿਣਾ ਪੈ ਜਾਂਦਾ ਜੀ ਰੋਟੀ ਖਾ ਕੇ ਆਏ ਹਾਂ। ਪਰ ਜੇ ਤੁਸੀਂ ਐਗਰੀਕਲਚਰ ਖੇਤੀ ਵਾਲੇ ਪਰਿਵਾਰ 'ਚ ਜਾਂਦੇ ਹੋ ਅਤੇ ਤੁਸੀਂ ਜਿਹੜੇ ਟਾਈਮ ਜਾਓਗੇ, ਤੁਹਾਨੂੰ ਪਤਾ ਨਹੀਂ ਲੱਗੇਗਾ ਉੱਥੇ ਤੁਹਾਡੇ ਲਈ ਕਦੋਂ ਰੋਟੀ ਤਿਆਰ ਹੋ ਜਾਏਗੀ, ਕਦੋਂ ਤੁਹਾਡੇ ਲਈ ਚਾਹ ਤਿਆਰ ਹੋ ਜਾਏਗੀ, ਕਦੋਂ ਤੁਹਾਡੇ ਚਾਰ ਚੁਫੇਰੇ ਆ ਕੇ ਨਾ ਕਮਰਾ ਭਰ ਜਾਏਗਾ ਇੱਕ ਹਿਸਾਬ ਦਾ, ਉਹਦੇ ਵਿੱਚ ਤੁਹਾਡੇ ਸਾਰੇ ਰਿਸ਼ਤੇਦਾਰਾਂ ਦਾ ਪਰਿਵਾਰ ਇਕੱਠਾ ਹੋ ਜਾਏਗਾ। ਮੈਂ ਇਹ ਗੱਲ ਨੋਟ ਕੀਤੀ ਹੈ ਅਤੇ ਤੁਸੀਂ ਇਹ ਗੱਲ ਕਦੇ ਨੋਟ ਕਰਕੇ ਦੇਖਿਓ ਵੀ ਜਿੱਥੇ ਖੇਤੀ ਤੁਹਾਡੇ ਪਰਿਵਾਰ ਦੇ ਵਿੱਚ ਜੁੜੀ ਰਹੇਗੀ, ਤੁਹਾਡੇ ਰਿਸ਼ਤਿਆਂ ਦੇ ਵਿੱਚ ਜੁੜੀ ਰਹੇਗੀ ਨਾ, ਉੱਥੇ ਹੀ ਰਿਸ਼ਤੇ ਜੁੜੇ ਰਹਿਣਗੇ। ਕਿਉਂਕਿ ਖੇਤੀ ਨਿਕਲੀ ਹੀ ਇੱਕ ਪਰਿਵਾਰ ਦੇ ਵਿੱਚੋਂ, ਇਹ ਖੇਤੀ ਇੱਕ ਪਰਿਵਾਰ ਨੂੰ, ਰਿਸ਼ਤਿਆਂ ਨੂੰ ਜੋੜਦੀ ਹੈ। ਜਿੱਥੇ ਤੁਹਾਡੇ ਕੋਲ ਦੁੱਧ ਦੀ ਨਹਿਰ ਵਗਦੀ ਹੈ, ਅਨਾਜ ਦੇ ਭ ਭਰਮਾਰ ਨੇ, ਤੁਹਾਡਾ ਇੱਕ ਰਿਲੈਕਸ ਜੀਵਨ ਹੈ। ਤੁਹਾਨੂੰ ਅੱਜ ਦਸ ਲੱਖ ਦੀ ਲੋੜ ਪੈ ਜੇ, ਚਾਹੇ ਤੁਸੀਂ ਆੜ੍ਹਤੀ ਕੋਲ ਚਲੇ ਜਾਓ, ਚਾਹੇ ਤੁਸੀਂ ਬੈਂਕ ਕੋਲ ਚਲੇ ਜਾਓ, ਤੁਹਾਨੂੰ ਅੱਜ ਹੀ ਦਸ ਲੱਖ ਰੁਪਈਆ ਮਿਲ ਜਾਏਗਾ। ਕਿਸੇ ਨੌਕਰੀ ਵਾਲੇ ਨੂੰ ਦਸ ਲੱਖ ਦੀ ਲੋੜ ਪਏ, ਉਹ ਬੈਂਕ ਜਾਏਗਾ, ਬੈਂਕ ਵਾਲੇ ਕਹਿਣਗੇ ਤੂੰ ਕੁਛ ਪ੍ਰੋਪਰਟੀ ਲੈ ਕੇ ਆ, ਵਕੀਲ ਤੋਂ ਕਾਗਜ਼ ਲਿਖਾ ਕੇ ਲੈ ਕੇ ਆ, ਫਿਰ ਤੈਨੂੰ ਪੈਸੇ ਮਿਲਣਗੇ। ਬਈ ਖੇਤੀ ਤੁਹਾਨੂੰ ਇਹੋ ਚੀਜ਼ ਹੈ ਜਿਹੜੀ ਰੋਜੀ ਰੋਟੀ ਵੀ ਦੇ ਦਿੰਦੀ ਹੈ, ਤੁਹਾਨੂੰ ਮੌਕੇ 'ਤੇ ਪੈਸਾ ਵੀ ਦੇ ਦਿੰਦੀ ਹੈ। ਜਿੱਡੀ ਮਰਜ਼ੀ ਵੱਡੀ ਲੋੜ ਪੈ ਜੇ ਤੁਹਾਨੂੰ, ਤੁਸੀਂ ਦੋ ਘੰਟੇ 'ਚ ਪੈਸੇ ਇਕੱਠੇ ਕਰ ਲਓਗੇ। ਅਤੇ ਤੁਸੀਂ ਜੇ ਬੰਦਿਆਂ ਦੀ ਵੀ ਲੋੜ ਪੈ ਜੇ ਤੁਹਾਨੂੰ ਖੇਤੀ ਦੇ, ਤੁਸੀਂ ਬੰਦੇ ਵੀ ਇਕੱਠੇ ਕਰ ਲਓਗੇ। ਜੇ ਤੁਹਾਨੂੰ ਮਸ਼ੀਨਰੀ ਦੀ ਲੋੜ ਪੈ ਜੇ ਕਿਸੇ ਚੀਜ਼ ਦੀ, ਤੁਸੀਂ ਆਂਢ ਗੁਆਂਢ 'ਚੋਂ ਮਸ਼ੀਨਰੀ ਵੀ ਇਕੱਠੀ ਕਰ ਲਓਗੇ।
ਅਤੇ ਜਿਹੜੇ ਬੰਦੇ ਖੇਤੀ ਛੱਡ ਚੁੱਕੇ ਨੇ, ਉਹਨਾਂ ਨੂੰ ਪੁੱਛ ਲਿਓ, ਉਹਨਾਂ ਨੂੰ ਮੰਗਵੀਂ ਚੀਜ਼ ਨਹੀਂ ਮਿਲਦੀ, ਉਹਨਾਂ ਨੂੰ ਹਰ ਚੀਜ਼ ਜਾ ਕੇ ਬਾਜ਼ਾਰ 'ਚ ਮੁੱਲ ਲੈਣੀ ਪੈਂਦੀ ਹੈ। ਇਸ ਕਰਕੇ ਜਿਹੜੀ ਖੇਤੀ ਹੈ ਨਾ, ਖੇਤੀ ਖੇਤੀ ਬਹੁਤ ਵੱਡੀ ਚੀਜ਼ ਹੈ। ਮੈਂ ਤਾਂ ਕਰਕੇ ਕਹਿੰਦਾ ਹੁੰਦਾ, ਲੋਕ ਕਈ ਵਾਰ ਕਹਿ ਦਿੰਦੇ ਹੁੰਦੇ ਨੇ ਵੀ ਖੇਤੀ ਅਸੀਂ ਛੱਡ ਦੇਣੀ ਏ, ਖੇਤੀ ਘਾਟੇ ਦਾ ਸੌਦਾ, ਹੁਣ ਤੇ ਜੀ ਹੁੰਦੀ ਨਹੀਂ। ਇਹ ਚੀਜ਼ਾਂ ਨੇ ਨਾ ਜਿਹੜੀਆਂ, ਇਹ ਹਰ ਬੰਦਾ ਸਮਝ ਨਹੀਂ ਸਕਦਾ। ਜਿਹੜੇ ਲੋਕ ਆਪਣਾ ਸਰਕਲ ਤੋੜ ਚੁੱਕੇ ਨੇ, ਖੇਤੀ ਨਾਲ ਟੁੱਟ ਚੁੱਕੇ ਨੇ, ਜਾਂ ਜਿਨ੍ਹਾਂ ਦੇ ਕੋਈ ਦੋ ਚਾਰ ਮੈਂਬਰ ਘਰੋਂ ਬਾਹਰ ਚਲੇ ਜਾ ਚੁੱਕੇ ਨੇ, ਜਾਂ ਕੋਈ ਮੁੰਡਾ ਕਲੋਨੀ 'ਚ ਵਸ ਚੁੱਕਿਆ, ਨੌਕਰੀ ਕਰਨ ਲੱਗ ਗਿਆ, ਉਹਨਾਂ ਦੇ ਜਿਨ੍ਹਾਂ ਦੇ ਖੇਤੀ ਟੁੱਟ ਜਾਂਦੀ ਹੈ ਨਾ, ਖੇਤੀ ਛੱਡ, ਉਹਨਾਂ ਦੇ ਬਜ਼ੁਰਗ ਵੀ ਰੁਲਣੇ ਸ਼ੁਰੂ ਹੋ ਜਾਂਦੇ ਨੇ। ਮੈਂ ਦੇਖਿਆ ਉਹ ਵਿਚਾਰੇ ਇਕੱਲੇ ਹੀ ਬਰਾਂਡਿਆਂ ਬਰੂੰਡਿਆਂ 'ਚ ਪਏ ਹੁੰਦੇ ਨੇ। ਮੁੰਡਾ ਕਿੱਥੇ ਆ ਜੀ? ਉਹ ਤਾਂ ਪਟਿਆਲੇ ਜਾਂ ਉਹਨੇ ਚੰਡੀਗੜ੍ਹ ਜਾਂ ਪਤਾ ਨਹੀਂ ਕਿੱਥੇ ਕੋਠੀ ਪਾ ਲਈ, ਉੱਥੇ ਰਹਿੰਦਾ ਜੀ, ਬਾਪੂ ਤਾਂ ਹੁਣ ਇਕੱਲਾ ਹੀ ਹੈ। ਇਸ ਕਰਕੇ ਜਿੱਥੇ ਖੇਤੀ ਹੁੰਦੀ ਹੋਊਗੀ, ਉੱਥੇ ਬਜ਼ੁਰਗਾਂ ਦੀ ਵੀ ਟੌਰ ਹੋਊਗੀ। ਤੁਸੀਂ ਦੇਖੋਗੇ ਬਜ਼ੁਰਗ ਕਦੇ ਨੌਕਰਾਂ ਨੂੰ ਕਹਿ ਰਹੇ ਆ ਵੀ ਚਲੋ ਇਹ ਪੱਠੇ ਪਾ ਲਓ, ਇਹ ਚਲੋ ਇਹ ਨੱਕੇ ਮੋੜੋ, ਇਹ ਚਲੋ ਇਹ ਆਹ ਕੰਮ ਕਰ ਲਓ। ਉੱਥੇ ਬਜ਼ੁਰਗਾਂ ਦੀ ਵੀ ਸਰਦਾਰੀ ਰਹਿੰਦੀ ਹੈ ਜਿੱਥੇ ਖੇਤੀ ਨਾਲ ਲੋਕ ਜੁੜੇ ਰਹਿੰਦੇ ਨੇ। ਅਤੇ ਜਿਹੜੇ ਘਰ 'ਚ ਖੇਤੀ ਟੁੱਟ ਗਈ, ਉੱਥੇ ਬਜ਼ੁਰਗ ਵੀ ਵਿਚਾਰੇ ਬੜੀ ਜਲਦੀ ਡਾਊਨ ਹੋ ਜਾਂਦੇ ਨੇ ਅਤੇ ਉਹ ਕਹਿਣ ਲੱਗ ਜਾਂਦੇ, ਹੁਣ ਤਾਂ ਸਾਡੀ ਕੋਈ ਸੁਣਦਾ ਹੀ ਨਹੀਂ ਹੈਗਾ, ਹੁਣ ਤਾਂ ਮੁੰਡਾ ਕਹਿ ਦਿੰਦਾ ਵੀ ਤੁਸੀਂ ਸਾਡੇ ਲਈ ਕੀ ਕੀਤਾ ਹੈ ਨਾ। ਪਰ ਜਿੱਥੇ ਖੇਤੀ ਜਿਉਂਦੀ ਰਹਿੰਦੀ ਹੈ, ਨਾਲ ਉੱਥੇ ਨੌਕਰੀ ਵੀ ਕਰ ਸਕਦੇ ਤੁਸੀਂ। ਇਹ ਨਹੀਂ ਹੈਗਾ ਵੀ ਜਿੱਥੇ ਤੁਸੀਂ ਖੇਤੀ ਕਰ ਰਹੇ ਹੋ ਉੱਥੇ ਨੌਕਰੀ ਨਹੀਂ ਕਰ ਸਕਦੇ, ਬਿਜ਼ਨਸ ਨਹੀਂ ਕਰ ਸਕਦੇ, ਕਾਰੋਬਾਰ ਨਹੀਂ ਕਰ ਸਕਦੇ। ਮੈਂ ਹਫ਼ਤੇ ਬਾਅਦ ਗੇੜਾ ਮਾਰਨ ਆਉਂਦਾ, ਜ਼ਿਆਦਾਤਰ ਮੈਂ ਬਾਹਰ ਹੀ ਸੜਕਾਂ 'ਤੇ ਸ਼ਹਿਰਾਂ 'ਚ ਹੀ ਰਹਿੰਦਾ, ਪਰ ਫਾਰਮ 'ਤੇ ਰਹੀਦਾ। ਖੇਤੀ ਨਾਲ ਜੁੜੇ ਰਹਿਣ ਦੀ ਗੱਲ ਹੈ, ਇਹ ਨਹੀਂ ਹੈਗਾ ਵੀ ਤੁਸੀਂ ਸਾਰਾ ਦਿਨ ਵੱਟਾਂ 'ਤੇ ਤੁਰੇ ਫਿਰੋ। ਖੇਤੀ ਤੁਸੀਂ ਐਤਵਾਰ ਕਰ ਸਕਦੇ ਹੋ, ਸ਼ਨੀਵਾਰ ਕਰ ਸਕਦੇ ਹੋ, ਛੁੱਟੀ ਵਾਲੇ ਦਿਨ ਕਰ ਸਕਦੇ ਹੋ। ਖੇਤੀ ਕਰਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੰਮ ਕਰਨਾ। ਖੇਤੀ ਕਰਨ ਦਾ ਮਤਲਬ ਹੈ ਕਿ ਤੁਸੀਂ ਖੇਤੀ ਨਾਲ ਜੁੜ ਕੇ ਰਹਿਣਾ। ਖੇਤੀ ਤਾਂ ਤੁਹਾਡਾ ਕਿਸੇ ਇੱਕ ਅੱਧਾ ਬੰਦਾ ਰੱਖਿਆ ਤੁਸੀਂ, ਉਹਨੇ ਕਰਕੇ ਦੇ ਦੇਣੀ ਹੈ ਤੁਹਾਨੂੰ। ਅਤੇ ਖੇਤੀ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕਹੀਆਂ ਨਾਲ, ਹੱਥਾਂ ਨਾਲ ਕੰਮ ਕਰਨਾ। ਖੇਤੀ ਕਰਨ ਦਾ ਮਤਲਬ ਹੁੰਦਾ ਕਿ ਤੁਸੀਂ ਉਹਦੇ ਨਾਲ ਜੁੜ ਕੇ ਮਟੀਰੀਅਲ ਪ੍ਰੋਵਾਈਡ ਕਰਾਉਣਾ ਅਤੇ ਅੱਗੇ ਲੇਬਰ ਨੇ ਤੁਹਾਡੀ ਨਾਲ ਕੰਮ ਕਰ ਦੇਣਾ, ਜਾਂ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਵੀ ਹੋਣਗੇ ਨਾ, ਉਹ ਵੀ ਨੌਕਰਾਂ ਨੂੰ ਕਹਿ ਕੇ ਖੇਤੀ ਕਰਾ ਲੈਣਗੇ। ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਤੁਸੀਂ ਆਪਣੇ ਰਿਸ਼ਤੇ ਨਾਤੇ, ਆਪਣਾ ਸਰਕਲ, ਆਪਣਾ ਆਲਾ ਦੁਆਲਾ, ਆਪਣਾ ਭਵਿੱਖ, ਆਪਣੀ ਜ਼ਮੀਨ, ਆਪਣੀ ਸਿਹਤ, ਆਪਣੀ ਪ੍ਰੋਪਰਟੀ, ਸਾਰੀਆਂ ਚੀਜ਼ਾਂ ਨੇ ਨਾ, ਜਿੰਨੀਆਂ ਵੀ ਚੀਜ਼ਾਂ ਜੇ ਤੁਸੀਂ ਸੇਵ ਰੱਖਣੀਆਂ ਨੇ, ਫਿਊਚਰ ਵਾਸਤੇ ਬਚਾ ਕੇ ਰੱਖਣੀਆਂ ਨੇ, ਅਗਲੀ ਪੀੜ੍ਹੀ ਦੇ ਕੱਦ ਕਾਠ, ਸਿਹਤ, ਉਹਨਾਂ ਦਾ ਉਹਨਾਂ ਨੂੰ ਮਿੱਟੀ ਨਾਲ ਜੋੜ ਕੇ ਰੱਖਣਾ, ਤਾਂ ਖੇਤੀ ਕਰੋ। ਚਾਹੇ ਤੁਹਾਨੂੰ ਪੈਸਿਆਂ ਦੇ ਤੌਰ 'ਤੇ ਚਾਹੇ ਤੁਹਾਨੂੰ ਫਾਇਦਾ ਨਾ ਹੋਵੇ, ਪਰ ਤੁਹਾਨੂੰ ਹੋਰ ਬਹੁਤ ਵੱਡਾ ਫਾਇਦਾ ਦੇਊਗੀ ਖੇਤੀ। ਇਹ ਗੱਲਾਂ ਸੋਚ ਕੇ ਦੇਖਿਓ।
ਕਈ ਲੋਕ ਸਿਰਫ ਖੇਤੀ ਨੂੰ ਪੈਸੇ ਨਾਲ ਜੋੜ ਲੈਂਦੇ ਨੇ, ਕਿਉਂਕਿ ਖੇਤੀ ਤੁਹਾਡੇ ਪਰਿਵਾਰ ਨੂੰ ਸਿਹਤ ਦਿੰਦੀ ਹੈ। ਖੇਤੀ ਕਰਦੇ ਰਹੋਗੇ, ਜੇ ਜੇ ਤੁਹਾਡੇ ਕੋਲ ਦੋ ਚਾਰ ਪਸ਼ੂ ਨੇ, ਪੰਜ ਪਸ਼ੂ ਨੇ, ਦੋ ਕੁ ਸਾਲਾਂ ਬਾਅਦ ਸੱਤ ਅੱਠ ਹੋ ਜਾਣਗੇ, ਉਦੋਂ ਬਾਅਦ ਦਸ ਹੋ ਜਾਣਗੇ, ਕਿਉਂਕਿ ਇਹਦੇ 'ਚ ਪਸ਼ੂ ਧਨ ਵੀ ਵੱਧਦਾ, ਇਹਦੇ 'ਚ ਪ੍ਰੋਪਰਟੀ ਵੀ ਨਾਲ ਜੁੜਦੀ ਰਹਿੰਦੀ ਹੈ। ਮੰਨ ਲਓ ਪਹਿਲਾਂ ਕਿਸੇ ਕੋਲ ਦਸ ਕਿੱਲੇ ਸੀ, ਉਹਨੇ ਫਿਰ ਕਿੱਲਾ ਹੋਰ ਲੈ ਲਿਆ, ਫਿਰ ਕਿੱਲਾ ਹੋਰ ਲੈ ਲਿਆ, ਫਿਰ ਕਿੱਲਾ ਹੋਰ ਲੈ ਲਿਆ। ਕਈਆਂ ਨੇ ਇੱਕ ਕਿੱਲੇ ਤੋਂ ਵੀਹ ਕਿੱਲੇ ਬਣਾ ਤੇ, ਕਈਆਂ ਨੇ ਵੀਹ ਤੋਂ ਪੰਜਾਹ ਬਣਾ ਤੇ। ਉਹਦਾ ਕਾਰਨ ਕੀ ਹੈ ਵੀ ਖੇਤੀ ਜੋੜਦੀ ਹੈ। ਐਵੇਂ ਹੀ ਖੇਤੀ ਪ੍ਰੋਪਰਟੀ ਵੀ ਜੋੜਦੀ ਹੈ, ਪਸ਼ੂ ਧਨ ਵੀ ਜੋੜਦੀ ਹੈ, ਤੁਹਾਡੇ ਨਾਲ ਰਿਸ਼ਤਿਆਂ ਨੂੰ ਵੀ ਜੋੜਦੀ ਹੈ, ਤੁਹਾਡੀ ਸਿਹਤ ਵੀ ਜੋੜਦੀ ਹੈ। ਜਿਨ੍ਹਾਂ ਦੇ ਘਰ ਦੁੱਧ, ਅਨਾਜ, ਸਾਰਾ ਕੁਛ, ਸਬਜ਼ੀਆਂ ਘਰ ਦੀਆਂ ਨੇ, ਸਾਰਾ ਕੁਛ ਆਪਣਾ ਤਾਜ਼ਾ ਖਾਂਦੇ ਨੇ, ਉਹਨਾਂ ਦੀ ਸਿਹਤ ਵੀ, ਉਹਨਾਂ ਦਾ ਮਾਇੰਡ, ਉਹਨਾਂ ਦੇ ਵਿਚਾਰ, ਉਹਨਾਂ ਦੀ ਯਾਦ ਸ਼ਕਤੀ, ਉਹਨਾਂ ਦੀ ਹਰ ਤਰ੍ਹਾਂ ਦੀ ਸ਼ਕਤੀ, ਉਹਨਾਂ ਦਾ ਪੋਜ਼ੀਟਿਵਿਟੀ, ਉਹਨਾਂ ਦਾ ਆਤਮ ਵਿਸ਼ਵਾਸ, ਸਾਰਾ ਕੁਝ ਜਿਹੜਾ ਨਾ ਖੇਤੀ ਦੇ ਨਾਲ ਜੁੜਿਆ ਹੋਇਆ। ਇਸ ਕਰਕੇ ਮੈਂ ਹਮੇ ਹਮੇਸ਼ਾ ਹੀ ਕਹਿੰਦਾ ਕਿ ਜੇ ਤੁਸੀਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋ, ਤੁਸੀਂ ਖੇਤੀ ਜ਼ਰੂਰ ਕਰੋ ਨਾਲ। ਅਤੇ ਕਿਉਂਕਿ ਆਪਾਂ ਵੀ ਸਟੱਡੀ ਬਹੁਤ ਕੀਤੀ ਹੈ, ਹਜੇ ਵੀ ਕਰ ਰਹੇ ਹਾਂ ਸਟੱਡੀ। ਸਟੱਡੀ ਨਹੀਂ ਛੱਡਣੀ ਕਦੇ ਵੀ, ਪੜ੍ਹਾਈ ਕਰੋ, ਪੜ੍ਹਾਈ ਤੋਂ ਉੱਤੇ ਕੁਛ ਨਹੀਂ ਹੈਗਾ। ਪੜ੍ਹਾਈ ਬਹੁਤ ਤਗੜੀ ਚੀਜ਼ ਹੈ, ਪਰ ਖੇਤੀ ਵੀ ਕਰੋ, ਕਿਉਂਕਿ ਪੜ੍ਹਾਈ, ਲਿਖਾਈ, ਨੌਕਰੀ, ਕਾਰੋਬਾਰ ਇਹ ਅੱਜ ਦੇ ਜ਼ਮਾਨੇ ਦੀ ਜ਼ਰੂਰਤ ਹੈ, ਇਹ ਛੱਡਣਾ ਨਹੀਂ। ਤੁਸੀਂ ਵਧੀਆ ਤੋਂ ਵਧੀਆ ਨੌਕਰੀ ਕਰੋ, ਵਧੀਆ ਤੋਂ ਵਧੀਆ ਪੜ੍ਹਾਈ ਕਰੋ, ਸਪੋਰਟਸ ਕਰੋ, ਚੰਗੇ ਚੰਗੇ ਕੰਮ ਕਰੋ, ਡੇਲੀ ਇਨਕਮ ਦਾ ਸਾਧਨ ਫੋ ਕੋਈ ਬਣਾਓ, ਚਾਹੇ ਕੋਈ ਜੋਬ ਕਰੋ, ਚਾਹੇ ਕੋਈ ਤੁਸੀਂ ਦੁਕਾਨਦਾਰੀ ਕਰੋ, ਚਾਹੇ ਕੋਈ ਵਪਾਰ ਕਰੋ, ਕੁਛ ਵੀ ਕਰੋ, ਉਹ ਇੱਕ ਅਲੱਗ ਮੈਟਰ ਹੈ, ਪਰ ਖੇਤੀ ਨਹੀਂ ਛੱਡਣੀ। ਜਿਹੜੀ ਖੇਤੀ ਹੈ ਨਾ, ਖੇਤੀ ਤੁਹਾਨੂੰ ਉਹ ਟਾਈਮ ਜੋੜ ਕੇ ਰੱਖਦੀ ਹੈ ਜਦੋਂ ਮਾਰਕੀਟ ਡਾਊਨ ਹੋ ਜਾਂਦੀ, ਜਦੋਂ ਕਰੋਨਾ ਵਰਗੀਆਂ ਭਿਆਨਕ ਤਰਾਸਦੀਆਂ ਆ ਜਾਂਦੀਆਂ ਨੇ, ਹੜ੍ਹ ਆ ਜਾਂਦੇ ਨੇ, ਜਾਂ ਕੋਈ ਹੋਰ ਸਮਾਜ ਦੇ ਵਿੱਚ ਕੋਈ ਲੜਾਈਆਂ ਲੱਗ ਜਾਂਦੀਆਂ ਦੇਸ਼ਾਂ ਦੀਆਂ, ਉਦੋਂ ਫਿਰ ਖੇਤੀ ਲੋਕਲ ਲੋਕਾਂ ਨੂੰ ਫਿਰ ਰੁਜ਼ਗਾਰ, ਰੋਟੀ ਪਾਣੀ ਦਿੰਦੀ। ਉਹ ਤੁਹਾਡੇ ਘਰ ਡੋਲੂ ਲੈ ਕੇ ਆਉਂਦੇ ਆ ਜੀ, ਸਾਡਾ ਸ਼ਹਿਰੋਂ ਦੁੱਧ ਨਹੀਂ ਮਿਲਦਾ, ਸਾਨੂੰ ਦੁੱਧ ਦਿਓ, ਸਾਨੂੰ ਘਿਓ ਨਹੀਂ ਮਿਲਦਾ, ਸਾਨੂੰ ਘਿਓ ਦਿਓ, ਸਾਨੂੰ ਅਨਾਜ ਨਹੀਂ ਮਿਲਦਾ, ਸਾਨੂੰ ਅਨਾਜ ਦਿਓ। ਇਸੇ ਕਰਕੇ ਵੀ ਖੇਤੀ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। ਅਤੇ ਖੇਤੀ ਜਿੰਨ ਖੇਤੀ ਜਿਉਂਦੀ ਰਹੇਗੀ ਨਾ, ਜ਼ਮੀਨ ਤੁਹਾਡੇ ਨਾਲ ਜੁੜੀ ਰਹੇਗੀ, ਤਾਂ ਤੁਸੀਂ ਸਭ ਕੁਛ ਜੋੜ ਕੇ ਰੱਖੋਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।